ਉਹ ਵੀ ਪਹਿਲਾਂ ਇੱਕ ਇੱਕ ਹੀ ਬਣਦਾ ਸੀ ਰੋਜ਼ ਦਾ।
ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਦੀਵਾਲੀ ਤੋਂ ਪਹਿਲਾਂ ਬਣਨਗੀਆਂ ਸ਼ਹਿਰ ਦੀਆਂ ਸੜਕਾਂ, ਵਨੀਤ ਧੀਰ। ਫੌਰੀ ਮਨਜ਼ੂਰੀ ਕਰਵਾ ਕੇ ਲਿਆਂਦੇ ਜਾਣਗੇ ਚੰਡੀਗੜ੍ਹ ਭੇਜੇ ਐਸਟੀਮੇਟ। ਮਦਨ ਭਾਰਦਵਾਜ, ਪੰਜਾਬੀ ਜਾਗਰਣ, ਜਲੰਧਰ। ਮੇਅਰ ਵਨੀਤ ਧੀਰ ਨੇ ਅਧਿਕਾਰੀਆਂ ਨੂੰ ਲਗਾਤਾਰ ਹੋਈ ਬਰਸਾਤ ਤੋਂ ਬਾਅਦ ਸ਼ਹਿਰ ਦੀਆਂ ਟੁੱਟੀਆਂ ਸੜਕਾਂ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਬਣਾਉਣ ਲਈ ਹਦਾਇਤਾਂ ਕੀਤੀਆਂ। ਮੰਗਲਵਾਰ ਨੂੰ ਬੀ ਐਂਡ ਆਰ ਦੇ ਅਧਿਕਾਰੀਆਂ ਦੀ ਦੋ ਪੜਾਵਾਂ ਵਿੱਚ ਲੱਗੀ ਮੀਟਿੰਗ। ਕਮਿਸ਼ਨਰ ਸੰਦੀਪ ਰਿਸ਼ੀ ਤੇ B and R ad hoc committee ਦੇ ਚੇਅਰਮੈਨ ਹਰਜਿੰਦਰ ਸਿੰਘ ਲਾਡਾ ਅਤੇ ਐਸ ਈ ਜੀ ਰਜਨੀਸ਼ ਡੋਗਰਾ ਤੇ ਰਾਹੁਲ ਧਵਨ, ਐਕਸ ਸੀ ਐਨ ਰਾਮਪਾਲ ਤੇ ਜਸਪਾਲ ਸਿੰਘ, ਐਸ ਡੀ ਓਜ਼ ਤੇ ਜਾਇਜ਼ੇ ਤੋਂ ਇਲਾਵਾ ਬਾਗਬਾਨੀ ਤੋਂ ਬਾਗਬਾਨੀ ਦੇ ਐਸ ਏ ਦਲੀਪ ਆਦਿ ਸ਼ਾਮਲ ਹੋਏ। ਮੇਅਰ ਨੇ ਕਿਹਾ ਹੈ ਕਿ ਸਮੇਂ ਸਮੇਂ ਸ਼ਹਿਰ ਦੀਆਂ ਸੜਕਾਂ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ। ਉਹਨਾਂ ਨੂੰ ਬਣਾਉਣ ਤੇ ਮੁਰੰਮਤੀ ਕਰਨ ਲਈ ਕੰਮ ਜੰਗੀ ਪੱਧਰ ਤੇ ਮਿੱਥੇ ਸਮੇਂ ਵਿੱਚ ਕੰਮ ਕੀਤਾ ਜਾਵੇਗਾ। ਜਿਸ ਜਿਸ ਵੀ ਠੇਕੇਦਾਰ ਨੂੰ ਠੇਕਾ ਦਿੱਤਾ ਜਾਵੇਗਾ, ਉਸ ਕੋਲੋਂ ਬਕਾਇਦਾ ਮਿੱਥੇ ਸਮੇਂ ਕੰਮ ਖਤਮ ਕਰਨ ਦਾ ਯਕੀਨੀ ਬਣਵਾਉਣਾ ਬਣਾਇਆ ਜਾਵੇਗਾ। ਕੰਮ ਦੀ ਕੁਆਲਿਟੀ ਨਾਲ ਕਿਸੇ ਤਰ੍ਹਾਂ ਦਾ ਸਮਝੌਤਾ ਬਰਦਾਸ਼ਤ ਨਹੀਂ ਹੋਵੇਗਾ। ਪੱਚੀ ਫੀਸਦ ਲੈਸ ਦੇਣ ਵਾਲੇ ਠੇਕੇਦਾਰਾਂ ਕੋਲੋਂ ਲਈ ਜਾਵੇਗੀ ਬੈਂਕ ਗਰੰਟੀ। ਮੇਅਰ ਨੇ ਕਿਹਾ ਹੈ ਕਿ ਜਿਹੜੇ ਠੇਕੇਦਾਰ ਨੂੰ ਵਰਕ ਆਰਡਰ ਜਾਰੀ ਹੋਵੇਗਾ, ਉਹ ਪੱਚੀ ਫੀਸਦੀ ਲੈਸ ਦੇਵੇਗਾ ਤਾਂ ਉਸ ਤੋਂ ਵਿਸ਼ੇਸ਼ ਤੌਰ ਤੇ ਬੈਂਕ ਗਰੰਟੀ ਲਈ ਲਈ ਜਾਵੇਗੀ। ਜਿਹੜੇ ਪਿਛਲੇ ਟੈਂਡਰ ਦੇ ਕੰਮ ਬਿਨ ਬੈਂਕ ਗਰੰਟੀ ਦੇ ਲਏ ਗਏ ਸਨ ਨੂੰ ਰੱਦ ਕਰਕੇ ਟੈਂਡਰ ਮੁੜ ਲਾਏ ਜਾਣਗੇ। ਉਹਨਾਂ ਨੂੰ ਵਰਕ ਆਰਡਰ ਤੇ ਵੀ ਬੈਂਕ ਗਰੰਟੀ ਦੀ ਸ਼ਰਤ ਲਾਜ਼ਮੀ ਰੱਖੀ ਜਾਵੇਗੀ। ਸਰਕਾਰ ਵੱਲੋਂ ਬੈਂਕ ਗਰੰਟੀ ਦੀਆਂ ਸਖਤ ਹਦਾਇਤਾਂ ਹਨ। ਸੜਕਾਂ ਦਾ ਸਰਵੇ ਕਰਕੇ ਤਿਆਰ ਕੀਤੀ ਜਾਵੇਗੀ ਸੂਚੀ। ਮੀਟਿੰਗ ਦੌਰਾਨ ਮੇਅਰ ਨੇ ਅਧਿਕਾਰੀਆਂ ਨੂੰ ਹਦਾਇਤਾਂ ਹਦਾਇਤ ਕੀਤੀ ਹੈ ਕਿ ਉਹ ਬਰਸਾਤ ਦੌਰਾਨ ਟੁੱਟੀਆਂ ਸੜਕਾਂ ਦਾ ਦੋ ਦਿਨਾਂ ਵਿੱਚ ਸਰਵੇ ਤੁਰੰਤ ਕਰਵਾ ਕੇ ਉਹਨਾਂ ਦੀ ਬਕਾਇਦਾ ਸੂਚੀ ਤਿਆਰ ਕੀਤੀ ਜਾਵੇ, ਤਾਂ ਜੋ ਪਤਾ ਚੱਲ ਸਕੇ ਕਿ ਸੜਕਾਂ ਕਿੰਨੀਆਂ ਪੁਰਾਣੀਆਂ, ਪੂਰੀ ਤਰ੍ਹਾਂ ਟੁੱਟੀਆਂ ਹੋਈਆਂ ਅਤੇ ਨਿੱਕੇ ਪੈਚ ਵਰਕ ਹੋਣਾ ਹੈ, ਤਾਂ ਜੋ ਸੂਚੀ ਅਨੁਸਾਰ ਪਹਿਲ ਦੇ ਆਧਾਰ ਤੇ ਸੜਕਾਂ ਦਾ ਕੰਮ ਸ਼ੁਰੂ ਕਰਵਾਇਆ ਜਾ ਸਕਦਾ। ਇਹ ਇੱਕ ਹੀ ਠੇਕੇਦਾਰ ਕਰੇਗਾ ਸਾਰਾ ਕੰਮ। ਮੀਟਿੰਗ ਵਿੱਚ ਇਹ ਫੈਸਲਾ ਕੀਤਾ ਗਿਆ, ਸੜਕਾਂ ਦਾ ਜਿਹੜਾ ਵੀ ਠੇਕੇਦਾਰ ਦਿੱਤਾ ਜਾਣਾ ਹੈ, ਉਹ ਇੱਕ ਹੀ ਠੇਕੇਦਾਰ ਨੂੰ ਦਿੱਤਾ ਜਾਵੇਗਾ। ਪਹਿਲੇ ਦੀ ਤਰ੍ਹਾਂ ਸੈਂਟਰਲ ਵਰਜ ਗ੍ਰਿਲ ਲਾਉਣ ਤੇ ਠੀਕ ਕੰਮ ਠੀਕ ਕਰਨ ਦਾ ਕੰਮ ਵੱਖ-ਵੱਖ ਠੇਕੇਦਾਰਾਂ ਨੂੰ ਨਹੀਂ ਦਿੱਤਾ ਜਾਵੇਗਾ। ਇੱਕ ਹੀ ਠੇਕੇਦਾਰ ਸੜਕ ਨਾਲ ਸੰਬੰਧਿਤ ਸਾਰੇ ਕੰਮ ਕਰੇਗਾ। ਧੰਨਵਾਦ।